Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਅਮਰੀਕਾ ਦੇ ਰਾਸ਼ਟਰਪਤੀ ਦੀ ਚੋਣ ਬੜੇ ਦਿਲਚਸਪ ਦੌਰ 'ਚ ਦਾਖਲ ਹੋ ਗਈ ਹੈ, ਕਿਉਂਕਿ ਜਿਹੜੀ ਪਹਿਲੀ ਡਿਬੇਟ ਬਾਈਡਨ ਤੇ ਟਰੰਪ ਵਿਚਾਲੇ ਹੋਈ ਸੀ, ਉਸ ਤੋਂ ਬਾਅਦ ਜਿਹੜਾ ਅਮਰੀਕਾ 'ਚ ਮਾਹੌਲ ਬਣਿਆ ਸੀ, ਉਹਦੇ ਵਿੱਚ ਡੈਮੋਕਰੇਟਸ ਜਿਹੜੇ ਸੀ ਉਹਨਾਂ ਦੇ ਹੌਸਲੇ ਕਾਫੀ ਪਸਤ ਸੀਗੇ ਤੇ ਉਹਨਾਂ ਨੂੰ ਲੱਗਦਾ ਸੀ ਕਿ ਜੋ ਕੁਝ ਬਾਈਡਨ ਜਿਸ ਢੰਗ ਨਾਲ ਪਿਛੜ ਗਏ ਹੈ ਟਰੰਪ ਤੋਂ ਉਸ ਡਿਬੇਟ ਦੇ ਵਿੱਚ, ਉਸ ਤੋਂ ਬਾਅਦ ਉਹਨਾਂ ਨੇ ਇਸ ਗੱਲ ਤੇ ਜ਼ੋਰ ਰੱਖਿਆ ਕਿ ਬਾਈਡਨ ਦੀ ਥਾਂ ਤੇ ਉਮੀਦਵਾਰ ਜਿਹੜੀ ਹੈ ਕਮਲਾ ਹੈਰਿਸ ਹੋਣੀ ਚਾਹੀਦੀ ਹੈ। ਤੇ ਉਹਨਾਂ ਦੀ ਇਹ ਜਿਹੜੀ ਚੋਣ ਹੈ, ਉਸ ਨੂੰ ਜਿਹੜੀ ਹੁਣ ਦੂਸਰੀ ਡਿਬੇਟ ਹੋਈ ਹੈ, ਜਿਹਦੇ ਚ ਕਮਲਾ ਹੈਰਿਸ ਤੇ ਡੋਨਾਲਡ ਟਰੰਪ ਜਿਹੜੇ ਹੈ ਸ਼ਾਮਲ ਹੋਏ ਹੈ, ਉਸ ਨੇ ਉਹਨਾਂ ਦੀ ਉਸ ਸੋਚ ਨੂੰ, ਡੈਮੋਕਰੇਟਸ ਦੀ ਨੂੰ ਸਹੀ ਸਾਬਤ ਕਰ ਦਿੱਤਾ। ਔਰ ਕਮਲਾ ਹੈਰਿਸ ਨੇ ਇਹ ਜਿਹੜੀ ਡਿਬੇਟ ਹੋਈ ਉਸ ਦੇ ਵਿੱਚ ਲਗਭਗ ਜਿਹੜਾ ਡੋਨਾਲਡ ਟਰੰਪ ਹੈ ਉਸ ਨੂੰ ਕਾਫੀ ਹੱਦ ਤੱਕ ਪਛਾੜ ਦਿੱਤਾ। ਭਾਵੇਂ ਕਿ ਡਿਬੇਟ ਜਿਹੜੀ ਨੱਬੇ ਮਿੰਟ ਦੀ ਸੀ, ਉਸ ਡਿਬੇਟ ਦੇ ਵਿੱਚ ਉਹਨਾਂ ਨੇ ਛੇ ਜਿਹੜੇ ਪੁਆਇੰਟ ਸੀਗੇ ਮੁੱਖ ਤੌਰ ਤੇ ਉਹਨਾਂ ਦੀ ਜਿਹੜੀ ਬਹਿਸ ਦਾ ਹਿੱਸਾ ਬਣੇ। ਉਹਦੇ ਵਿੱਚ ਅਰਥਚਾਰਾ ਹੈ, ਉਹਦੇ ਵਿੱਚ ਇਮੀਗ੍ਰੈਂਟਸ ਹੈ, ਉਹਦੇ ਵਿੱਚ ਇਸਰਾਈਲ ਦੀ ਮਿਡਲ ਈਸਟ ਬਾਰੇ ਜਿਹੜੀ ਪਾਲਿਸੀ ਆ ਉਹਦੀ ਗੱਲ ਹੈ, ਰੂਸ ਦੀ ਗੱਲ ਹੈ, ਉਹ ਸਾਰਾ ਜਿਹੜਾ ਤੇ ਖਾਸ ਕਰਕੇ ਜਿਹੜਾ ਗਰਭਪਾਤ ਹੈ ਜਾਂ ਅਬੋਰਸ਼ਨ ਹੈ, ਉਸ ਮਾਮਲੇ ਜਿਹੜੇ ਮੁੱਖ ਤੌਰ ਤੇ ਉੱਭਰ ਕੇ ਸਾਹਮਣੇ ਆਏ। ਤੇ ਜਿਸ ਤਰ੍ਹਾਂ ਦੇ ਕਮੈਂਟ ਡੋਨਾਲਡ ਟਰੰਪ ਨੇ ਇਮੀਗ੍ਰੈਂਟਸ ਬਾਰੇ ਕੀਤੇ ਕਿ ਉਹ ਕੁੱਤੇ ਬਿੱਲੀਆਂ ਵੀ ਖਾ ਜਾਂਦੇ ਆ, ਉਸ ਤੋਂ ਉਹਨਾਂ ਨੂੰ ਕਾਫੀ ਜਿਹੜਾ ਬੈਕਫੁੱਟ ਤੇ ਜਾਣਾ ਪਿਆ। ਇੱਥੋਂ ਤੱਕ ਕਿ ਮੋਡਰੇਟ ਨੂੰ ਵੀ ਉਹਨੂੰ ਟੋਕਣਾ ਪਿਆ ਕਿ ਇਸ ਦੇ ਕੋਈ ਐਵੀਡੈਂਸ ਨਹੀਂ ਹੈਗੇ। ਤੇ ਦੂਸਰੇ ਪਾਸੇ ਕਮਲਾ ਹੈਰਿਸ ਨੇ ਬਕਾਇਦਾ ਜਦੋਂ ਗੱਲ ਕੀਤੀ ਯੂਕਰੇਨ ਤੇ ਰੂਸ ਜੰਗ ਦੀ ਔਰ ਮਿਡਲ ਈਸਟ 'ਚ ਜੋ ਕੁਝ ਵਾਪਰਿਆ ਉਸ ਦੀ, ਤਾਂ ਉਹਨਾਂ ਨੇ ਇਹ ਗੱਲ ਕਹੀ, ਕਮਲਾ ਹੈਰਿਸ ਨੇ ਡੋਨਾਲਡ ਟਰੰਪ ਨੂੰ ਇਹ ਸਵਾਲ ਕੀਤਾ ਕਿ ਤੁਹਾਨੂੰ ਤਾਂ ਜਿਹੜਾ ਵਲਾਦੀਮੀਰ ਪੁਤਿਨ ਹੈ ਉਹ ਲੰਚ 'ਚ ਹੀ ਖਾ ਜਾਏਗਾ। ਸੋ ਇਹ ਸਾਰੇ ਜਿਹੜੇ ਮਾਮਲੇ ਹੈਗੇ ਆ, ਔਰ ਇਸ ਵੇਲੇ ਉਸ ਡਿਬੇਟ ਤੋਂ ਬਾਅਦ ਜੋ ਸਰਵੇ ਸਾਹਮਣੇ ਆਏ ਆ ਉਸ ਦੇ ਵਿੱਚ ਕਮਲਾ ਹੈਰਿਸ ਨੂੰ ਕਾਫੀ ਅੱਗੇ ਦਿਖਾਇਆ ਗਿਆ। ਔਰ ਖਾਸ ਕਰਕੇ ਜੇ ਅਸੀਂ ਦੇਖਦੇ ਹਾਂ ਕਿ ਜਿਹੜੇ ਡਿਬੇਟ ਤੋਂ ਫੌਰੀ ਬਾਅਦ ਸਰਵੇ ਆਏ ਉਹਨਾਂ ਵਿੱਚ ਤਾਂ ਕਾਫੀ ਫਰਕ ਸੀ, ਜਿਹੜੇ ਪੁਆਇੰਟ ਸੀਗੇ ਉਹਦੇ ਵਿੱਚ ਜਾਂ ਪ੍ਰਤੀਸ਼ਤ ਤੁਸੀਂ ਕਹਿ ਸਕਦੇ ਹੋ, ਤੇ ਤਿਰਸਠ ਪਰਸੈਂਟ ਜਿਹੜਾ ਸੀਗਾ ਉਹ ਲੋਕ ਕਮਲਾ ਹੈਰਿਸ ਨੂੰ ਪਸੰਦ ਕੀਤਾ ਉਹਨਾਂ ਨੇ ਉਸ ਡਿਬੇਟ ਦੇ ਵਿੱਚ, ਔਰ ਸੈਂਤੀ ਪਰਸੈਂਟ ਜਿਹੜੀ ਸੀਗੇ ਉਹ ਡੋਨਾਲਡ ਟਰੰਪ ਨੂੰ ਪਸੰਦ ਕੀਤਾ। ਉਸ ਤੋਂ ਲੱਗਦਾ ਸੀ ਕਿ ਕਾਫੀ ਡੋਨਾਲਡ ਟਰੰਪ ਉਹਦੇ ਪਛੜ ਗਏ। ਉਸ ਤੋਂ ਬਾਅਦ ਹੋਰ ਵੀ ਜਿਹੜੇ ਕਈ ਸਰਵੇ ਆਏ, ਉਹਨਾਂ ਵਿੱਚ ਪੰਜ ਪੁਆਇੰਟ ਦਾ ਜਾਂ ਪੰਜ ਪਰਸੈਂਟ ਦਾ ਜਿਹੜਾ ਫਰਕ ਹੈ, ਉਹ ਕਮਲਾ ਹੈਰਿਸ ਅੱਗੇ ਲੱਗ ਰਹੀ ਹੈ। ਪਰ ਫਿਰ ਵੀ ਅਜੇ ਉੱਥੇ ਇਸ ਗੱਲ ਤੇ ਜ਼ਿਆਦਾ ਚਰਚਾ ਹੈ ਕਿ ਜਿਹੜਾ ਅਮਰੀਕਾ ਦੇ ਅੰਦਰ ਇਲੈਕਟੋਰਲ ਕਾਲਜ ਔਰ ਪਾਪੂਲਰ ਵੋਟ ਦਾ, ਕਿਉਂਕਿ ਇਹ ਜਿਹੜੀ ਪਪੂਲੈਰਿਟੀ ਬਣੀ ਹੈ ਕਮਲਾ ਹੈਰਿਸ ਦੀ, ਇਹਦੇ ਨਾਲ ਕੁਦਰਤੀ ਗੱਲ ਹੈ ਕਿ ਉਹਦੀ ਪਪੂਲਰ ਵੋਟ ਵੀ ਵਧੇਗੀ। ਸੋ ਇਲੈਕਟੋਰਲ ਕਾਲਜ ਦੇ ਕਿਸ ਤਰ੍ਹਾਂ ਦੇ ਨਤੀਜੇ ਹੋਣਗੇ, ਇਹ ਸਾਰੇ ਕੁਝ ਬਾਰੇ ਅਸੀਂ ਜਾਣਨ ਦੇ ਲਈ, ਸਮਝਣ ਦੇ ਲਈ ਅੱਜ ਅਸੀਂ ਸਾਡੇ ਵਿਸ਼ੇਸ਼ ਮਹਿਮਾਨ ਨੇ ਉੱਘੇ ਵਕੀਲ ਕੈਨੇਡਾ ਦੇ ਹਰਮਿੰਦਰ ਢਿੱਲੋਂ। ਉਹ ਵਕਾਲਤ ਤੋਂ ਇਲਾਵਾ ਖਾਸ ਕਰਕੇ ਸੋਸ਼ਲ ਐਕਟਿਵਿਸਟ ਦੇ ਤੌਰ ਤੇ ਐਨਵਾਇਰਮੈਂਟ ਦੇ ਖੇਤਰ ਵਿੱਚ ਬਹੁਤ ਸਰਗਰਮ ਰਹਿੰਦੇ ਆ ਔਰ ਉਸ ਦੇ ਨਾਲ ਨਾਲ ਜੋ ਡੈਮੋਕ੍ਰੇਸੀ ਦੇ ਅੰਦਰ ਕਿਤੇ ਵੀ ਵਾਪਰ ਰਿਹਾ ਦੁਨੀਆ ਦੇ ਵਿੱਚ, ਉਸ ਦੇ ਉੱਤੇ ਉਹਨਾਂ ਦੀ ਨਜ਼ਰ ਰਹਿੰਦੀ ਹੈ ਔਰ ਉਸ ਦੇ ਬਾਰੇ ਕੀ ਕੀ ਉੱਥੇ ਕਮੀਆਂ, ਕੀ ਕੀ ਘਾਟਾਂ ਜਾਂ ਡੈਮੋਕ੍ਰੇਸੀ ਨੂੰ ਕਿਸ ਢੰਗ ਨਾਲ ਤੋੜਨ ਦੇ ਯਤਨ ਹੋ ਰਹੇ ਆ, ਉਹ ਸਾਰੇ ਬਾਰੇ ਉਹਨਾਂ ਦੀ ਇੱਕ ਆਪਣੀ ਰਾਏ ਆ। ਉਹਨਾਂ ਤੋਂ ਅਸੀਂ ਇਹ ਜਾਣਨਾ ਚਾਹਾਂਗੇ ਕਿ ਉਹ ਅਮਰੀਕਾ 'ਚ ਜਿਹੜੀ ਇਹ ਡਿਬੇਟ ਹੋਈ ਹੈ ਦੋ ਉਮੀਦਵਾਰ ਜਿਹੜੇ ਰਾਸ਼ਟਰਪਤੀ ਦੇ ਨੇ, ਉਸ ਤੋਂ ਬਾਅਦ ਜੋ ਕੁਝ ਉੱਥੇ ਨਵਾਂ ਵਾਪਰਿਆ ਉਹਦੇ ਬਾਰੇ ਉਹ ਕੀ ਸੋਚਦੇ ਆ। ਢਿੱਲੋਂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਜੰਡੂ ਸਾਹਿਬ, ਬਹੁਤ ਬਹੁਤ ਧੰਨਵਾਦ।
ਇਹ ਕਿਸ ਤਰ੍ਹਾਂ ਲੱਗ ਰਿਹਾ ਢਿੱਲੋਂ ਸਾਹਿਬ, ਜਿਹੜੀ ਡਿਬੇਟ ਹੋਈ ਹੈ ਕਮਲਾ ਹੈਰਿਸ ਔਰ ਡੋਨਾਲਡ ਟਰੰਪ ਦੇ ਵਿਚਾਲੇ ਤੇ ਜਿਸ ਢੰਗ ਨਾਲ ਉੱਥੇ ਮੁੱਦੇ ਉੱਠੇ ਆ, ਕੀ ਮਹਿਸੂਸ ਕਰਦੇ ਹੋ ਤੁਸੀਂ?
ਬਿਲਕੁਲ, ਜਿਹੜੀ ਬਾਈਡਨ ਦੇ ਨਾਲ ਇਹਨਾਂ ਦੀ ਡਿਬੇਟ ਹੋਈ ਸੀ ਤੇ ਉਹਦੇ ਵਿੱਚ ਬਾਈਡਨ ਦੀ ਜਿਹੜੀ ਸਿਹਤ ਜਾਂ ਬੁਢਾਪਾ ਕਰਕੇ ਉਹ ਬੜੇ ਗੁਆਚੇ ਗੁਆਚੇ ਲੱਗ ਰਹੇ ਸੀਗੇ ਤੇ ਉਸ ਤੋਂ ਬਾਅਦ ਬੜੀ ਹਲਚਲ ਮਚੀ ਡੈਮੋਕ੍ਰੈਟਿਕ ਪਾਰਟੀ 'ਚ। ਬਾਈਡਨ ਨੇ ਰੈਜ਼ਿਸਟ ਕੀਤਾ ਤੇ ਹੁਣ ਕਮਲਾ ਹੈਰਿਸ ਆ ਕੇ ਉਹ ਡਿਬੇਟ ਹੋਈ ਤੇ ਤੁਹਾਨੂੰ ਸਮਝ ਆ ਰਿਹਾ, ਸਾਹਮਣੇ ਬਿਲਕੁਲ ਸਪਸ਼ਟ ਹੋ ਰਿਹਾ ਕਿ ਡੈਮੋਕ੍ਰੇਟ ਦਾ ਜਿਹੜਾ ਨਤੀਜਾ ਸੀ ਵਧੀਆ ਸੀ। ਇਹ ਡਿਬੇਟ ਜਿਹੜੀ ਹੈ ਇੰਨੀ ਵਧੀਆ ਰਹੀ, ਇਹਦੇ ਵਿੱਚ ਮਤਲਬ ਆਪਾਂ punjabi 'ਚ ਕਹਿ ਸਕਦੇ ਹਾਂ ਕਿ ਡੋਨਲਡ ਮਾਰ ਦੀ ਚੰਗੀ ਕੁੱਟ-ਪਿੱਟ ਹੋਈ। ਉਹ ਜਿਵੇਂ ਘਬਰਾਇਆ ਹੋਇਆ, ਉਹਨੇ ਪੂਰੀ ਡਿਬੇਟ ਦੇ ਵਿੱਚ ਕਮਲਾ ਹੈਰਿਸ ਨੇ ਵੱਲ ਇੱਕ ਵਾਰੀ ਵੀ ਅੱਖਾਂ ਕਰਕੇ ਨਹੀਂ ਵੇਖੀਆਂ, ਉਹਦੀਆਂ ਅੱਖਾਂ 'ਚ ਅੱਖ ਪਾਉਣਾ ਤੇ ਦੂਰ ਦੀ ਗੱਲ ਰਹੀ। ਇਨਫੈਕਟ ਉਹ ਉਹਨਾਂ ਹੱਥ ਵੀ ਨਹੀਂ ਸੀ ਮਿਲਾਉਣਾ ਚਾਹੁੰਦਾ। ਜਦੋਂ ਕਮਲਾ ਹੈਰਿਸ ਉਹਦੇ ਥਾਂ ਵਿੱਚ ਜਾ ਕੇ, ਉਹਦੇ ਵੱਲ ਜਾ ਕੇ ਉਹਨੇ ਹੱਥ ਮਿਲਾਇਆ ਤੇ ਮੇਰੇ ਖਿਆਲ ਡੋਨਲਡ ਟਰੰਪ ਉਦੋਂ ਹੀ ਕਾਫੀ ਹਿੱਲ ਗਿਆ ਤੇ ਮੁੜ ਕੇ ਉਹ ਸਾਰੀ ਡਿਬੇਟ ਦੇ ਵਿੱਚ ਉਹ ਤੋਂ ਸੰਭਲ ਨਹੀਂ ਹੋਇਆ ਤੇ ਉਹ ਭੰਬਲ ਭੂਸੇ ਵਿੱਚ ਪਿਆ ਰਿਹਾ। ਤੇ ਔਰ ਕਮਲਾ ਹੈਰਿਸ ਨੂੰ ਪਤਾ ਸੀ ਕਿ ਇਹਨੂੰ ਲੀਹ ਤੋਂ ਕਿਵੇਂ ਲਾਹੁਣਾ। ਉਹਨੇ ਉਹਦੀ ਜਦੋਂ ਕਹਿਤਾ ਵੀ ਤੇਰੀਆਂ ਤਾਂ ਰੈਲੀਆਂ 'ਚ ਕੋਈ ਨਹੀਂ ਆਉਂਦਾ ਤੇ ਤੇਰੀਆਂ ਰੈਲੀਆਂ 'ਚ ਲੋਕ ਵਿੱਚੋਂ ਜਾਣ ਲੱਗਦੇ ਆ, ਤੇ ਉਹਦੇ ਨਾਲ ਹੋਰ ਵੀ ਘਬਰਾ ਗਿਆ ਤੇ ਫਿਰ ਬਸ ਉਹਦੀ ਜਿਹੜੀ ਖਿੱਦੋ ਸੀ ਪੂਰੀ ਦੀ ਪੂਰਾ ਖਿੰਡ ਗਈ। ਤੇ ਇਹਦਾ ਤੁਹਾਡੀ ਗੱਲ ਠੀਕ ਹੈ, ਚੋਣਾਂ ਤੇ ਕਾਫੀ ਅਸਰ ਪਿਆ। ਹਾਲੇ ਵੀ ਚੋਣ ਬਹੁਤ ਟਾਈਟ ਹੈ। ਆ ਜਿਹੜੀ ਨੈਸ਼ਨਲ ਐਵਰੇਜ ਹੈ ਉਹਦੇ ਵਿੱਚ ਉਹ ਕਮਲਾ ਹੈਰਿਸ ਅਠਤਾਲੀ ਪਰਸੈਂਟ ਤੇ ਹੈ ਤੇ ਜਿਹੜਾ ਟਰੰਪ ਹੈ ਉਹ ਛਿਆਲੀ ਪਰ ਛਿਆਲੀ ਪਰਸੈਂਟ ਤੇ ਆ। ਪਰ ਜਿਹੜਾ ਅਮਰੀਕਾ ਦੀਆਂ ਚੋਣਾਂ ਬੜੀਆਂ ਅਜੀਬ ਨੇ, ਬੜੀਆਂ ਇਨਫੈਕਟ ਬੜੀਆਂ ਗਲਤ ਨੇ ਮੈਂ ਕਹਾਂਗਾ। ਇਹ ਉਹਨਾਂ ਦਾ ਇੱਕ ਇਲੈਕਟੋਰਲ ਕਾਲਜ ਆ, ਤਾਂ ਹੀ ਜਦੋਂ ਕਹਿੰਦੇ ਨੇ ਜੀ ਚੋਣਾਂ ਵੇਲੇ ਟਰੰਪ ਨੂੰ ਜਿੱਤਣ ਵਾਲੇ ਨੂੰ ਤਿੰਨ ਸੌ ਸੱਠ ਵੋਟਾਂ ਮਿਲੀਆਂ ਤੇ ਹਾਰਨ ਵਾਲੇ ਨੂੰ ਦੋ ਸੌ ਇੰਨੀਆਂ ਮਿਲੀਆਂ, ਤੇ ਤੁਹਾਨੂੰ ਉਹ ਬੰਦਾ ਸੋਚਦਾ ਵੀ ਇਹ ਤਿੰਨ ਸੌ ਸੱਠ ਵੋਟਾਂ ਕਿੱਥੋਂ ਆ ਗਈਆਂ, ਜਿਹੜਾ ਕੰਟਰੀ ਉਹਦੀ ਪਾਪੂਲੇਸ਼ਨ ਤਿੰਨ ਸੌ ਪੰਜਾਹ ਮਿਲੀਅਨ ਹੈ। ਤੇ ਉਹ ਉਹਦੇ ਕਰਕੇ ਜਿਹੜੀਆਂ ਤਿੰਨ ਚਾਰ ਸਟੇਟਸ ਨੇ ਉਹਨਾਂ ਦੇ ਵਿੱਚ ਤਿੰਨ ਸਟੇਟਾਂ ਸੀ ਜਿਹਦੇ ਵਿੱਚ ਕਮਲਾ ਹੈਰਿਸ ਪਿੱਛੇ ਚੱਲ ਰਹੀ ਸੀ ਡਿਬੇਟ ਤੋਂ ਪਹਿਲਾਂ, ਕਿਤੇ ਇੱਕ ਪਰਸੈਂਟ ਦੇ ਨਾਲ, ਕਿਤੇ ਦੋ ਪਰਸੈਂਟ ਦੇ ਨਾਲ, ਤੇ ਦੋ ਇੱਕ ਦੋ ਦੇ ਵਿੱਚ ਉਹ ਬਰਾਬਰ ਤੇ ਸੀ। ਤੇ ਉਹ ਤੋਂ ਬਾਅਦ ਕੀ ਹੋਇਆ, ਜਿੱਥੇ ਉਹ ਪਿੱਛੇ ਚੱਲ ਰਹੀ ਸੀ ਉਹਦੇ ਵਿੱਚ ਉਹ ਬਰਾਬਰ ਤੇ ਆ ਗਈ, ਤੇ ਜਿੱਥੇ ਉਹ ਬਰਾਬਰ ਚੱਲ ਰਹੀ ਸੀ ਉਹਦੇ ਵਿੱਚ ਕਮਲਾ ਹੈਰਿਸ ਇੱਕ ਜਾਂ ਦੋ ਪੁਆਇੰਟ ਇੱਕ ਹੀ ਤਕਰੀਬਨ ਅਗਾਂਹ ਲੰਘ ਗਈ। ਤੇ ਇਹਦਾ ਇਹਦਾ ਖਾਸਾ ਚੱਕਰ ਪਿਆ। ਤੇ ਉਹਨੇ ਜਿਹੜੀਆਂ ਤੁਸੀਂ ਗੱਲਾਂ ਕਹੀਆਂ ਨੇ, ਮੇਰੇ ਖਿਆਲ ਸ਼ਾਇਦ ਜੇ ਇੰਡੀਆ ਵਿੱਚ ਬੈਠੇ ਲੋਕਾਂ ਨੇ ਉਹਦੀ ਡਿਬੇਟ ਨਹੀਂ ਨਹੀਂ ਵੇਖੀ ਤਾਂ ਤੁਹਾਨੂੰ ਟਵਿੱਟਰ 'ਤੇ ਉਹਦੀਆਂ ਕਲਿੱਪਸ ਮਿਲ ਜਾਣਗੀਆਂ, ਜਿੱਥੇ ਡੋਨਲਡ ਟਰੰਪ ਨੇ ਕਿਹਾ ਵੀ ਫਲਾਨੇ ਸ਼ਹਿਰ ਦੇ ਵਿੱਚ ਜਿਹੜੇ ਹੇਤੀ ਤੋਂ ਹੇਟੀ ਤੋਂ ਲੋਕ ਆਏ ਨੇ ਉਹ ਲੋਕਾਂ ਦੇ ਪਾਲਤੂ ਕੁੱਤੇ ਤੇ ਬਿੱਲੀਆਂ ਚੋਰੀ ਕਰ ਰਹੇ ਨੇ। ਅੱਜ ਫਿਰ ਉਹਨੇ ਬੜਾ ਬਿਆਨ ਦਿੱਤਾ। ਸੋ ਜੰਡੂ ਸਾਹਿਬ, ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਖਾਸ ਕਰਕੇ ਜਿਹੜੇ ਇੰਡੀਆ 'ਚ ਸੁਣ ਰਹੇ ਨੇ ਜਾਂ ਇੰਡੀਅਨ ਲੋਕ ਬਾਹਰ ਸੁਣ ਰਹੇ ਨੇ, ਖਾਸ ਕਰਕੇ ਜਿਹੜੇ bjp ਵਾਲੇ modi ਭਗਤ ਜਿਹੜੇ ਕਿ ਟਰੰਪ ਨੂੰ ਸਪੋਰਟ ਕਰਦੇ ਆ, ਉਹਨਾਂ ਦੀ ਸਪੋਰਟ ਇਸੇ ਕਰਕੇ ਕਿ ਟਰੰਪ ਮੁਸਲਮਾਨਾਂ ਦੇ ਖਿਲਾਫ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਸ਼ੀਸ਼ਾ ਫੜ ਕੇ ਵੇਖਣਾ ਚਾਹੀਦਾ ਕਿ ਇਹ ਬੰਦਾ ਸਾਰੇ ਇਮੀਗ੍ਰੈਂਟਾਂ ਨੂੰ ਕੁੱਤੇ ਤੇ ਬਿੱਲੀਆਂ ਖਾਣ ਵਾਲੇ ਕਹਿੰਦਾ। ਔਰ ਅੱਜ ਤੇ ਇਹਦੋਂ ਵੀ ਅਗਾਂਹ ਲੰਘਿਆ ਹੋਇਆ ਕੰਮ ਸੀ, ਉਹ ਕਹਿੰਦਾ ਇਹਨਾਂ ਨੇ ਅਮਰੀਕਾ ਬਰਬਾਦ ਕਰਤਾ, ਸਾਡੇ ਬਿਮਾਰੀਆਂ ਫੈਲ ਗਈਆਂ, ਸਾਡੇ ਜਿਹੜੇ ਜੁਰਮ ਵੱਧ ਗਿਆ। ਹਾਲਾਂਕਿ ਜਿਸ ਸ਼ਹਿਰ ਦਾ ਉਹ ਨਾਂ ਲੈ ਰਿਹਾ, ਉਹਦੇ ਪੁਲਿਸ ਚੀਫ, ਉੱਥੋਂ ਦਾ ਮੇਅਰ, ਉੱਥੋਂ ਦਾ ਜਿਹੜਾ ਮੇਨ ਆ, ਉਹ ਕਹਿੰਦਾ ਅਜਿਹੀ ਕੋਈ ਗੱਲ ਨਹੀਂ ਹੈ, ਸਾਡੇ ਇਮੀਗ੍ਰੈਂਟਸ ਨੇ। ਈਵਨ ਜਿਹੜੇ ਕਾਰੋਬਾਰਾਂ ਦੇ ਉਦਯੋਗਪਤੀ ਨੇ, ਉਹਨਾਂ ਨੇ ਬਿਆਨ ਦਿੱਤਾ ਵੀ ਸਾਡੇ ਤਾਂ ਉਦਯੋਗਪਤੀ ਜਿਹੜੇ ਸੀਗੇ ਬੰਦ ਹੋਣ ਦੇ ਕਿਨਾਰੇ ਖੜ੍ਹੇ ਸੀਗੇ ਜੇ ਇਹ ਇਮੀਗ੍ਰੈਂਟ ਨਾ ਆ ਕੇ ਚਲਾਉਂਦੇ। ਸੋ ਜਿਹੜੀ ਖੇਡ ਟਰੰਪ ਖੇਡ ਰਿਹਾ ਬੜੀ ਖਤਰਨਾਕ ਹੈ। ਜੇ ਉਹ ਹਾਰ ਵੀ ਜਾਂਦਾ ਤੇ ਜਿਹੜੀ ਜ਼ਹਿਰ ਦੇ ਬੀਜ ਉਹ ਇਮੀਗ੍ਰੈਂਟਾਂ ਦੇ ਖਿਲਾਫ ਬੀਜ ਰਿਹਾ, ਇਹ ਖਤਮ ਨਹੀਂ ਹੋਣੀ, ਇਹ ਇੱਥੋਂ ਅਗਾਂਹ ਹੀ ਗੱਲ ਚੱਲਣੀ ਆ। ਸੋ ਤੁਸੀਂ ਬੰਦਾ ਕਈ ਵਾਰੀ ਸੋਚਦਾ ਵੀ modi ਸਾਹਿਬ ਤੇ bjp ਵਾਲੇ ਕਿਉਂ ਉਸ ਬੰਦੇ ਨੂੰ, ਇਹਨਾਂ ਦੀ ਸਾਂਝ ਸਾਰੀ ਨਫ਼ਰਤ ਦੀ ਸਾਂਝ ਆ। ਇੰਡੀਆ ਦੇ ਵਿੱਚ ਇਹ ਵੀ ਮੁਸਲਮਾਨਾਂ ਨੂੰ ਨਫ਼ਰਤ ਕਰਦੇ ਆ, ਟਰੰਪ ਵੀ ਨਫ਼ਰਤ ਕਰਦਾ, ਇਹਨਾਂ ਦੀ ਇੰਨੀ ਸਾਂਝ ਆ। ਤੇ ਜਿਹੜੇ ਇੰਡੀਆ ਦੇ bjp ਸਪੋਰਟਰ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਟਰੰਪ ਉਹਨਾਂ ਦੇ ਬਾਰੇ ਕਿਹੋ ਜਿਹੀ ਘਟੀਆ ਸ਼ਬਦਾਵਲੀ ਵਰਤਦਾ। ਸੋ ਇਹ ਹਾਈਲਾਈਟ ਕਰਨੀ ਚਾਹੀਦੀ ਸਾਨੂੰ ਕਿ ਜੇ ਜਿਹੜਾ ਬੰਦਾ ਇੰਨੇ ਘਟੀਆ ਵਿਚਾਰ ਰੱਖਦਾ ਇਮੀਗ੍ਰੈਂਟ ਪ੍ਰਤੀ, ਇਹ ਨਹੀਂ ਹੈ ਕਿ ਤੁਸੀਂ ਚੰਗਾ ਇਮੀਗ੍ਰੈਂਟ ਮਾੜਾ ਇਮੀਗ੍ਰੈਂਟ, ਉਹਨੇ ਸਾਰੇ ਇਮੀਗ੍ਰੈਂਟਾਂ ਪ੍ਰਤੀ ਇਹ ਆ, ਤੇ ਤੁਸੀਂ ਕਿਵੇਂ ਉਹਨੂੰ ਉਹਦੀ ਸਪੋਰਟ ਕਰ ਸਕਦੇ?
ਵੈਸੇ ਉਹ ਤੇ ਇਮੀਗ੍ਰੈਂਟਸ ਦੀ ਕਿੰਨੀ ਕੁ ਵੋਟ ਹੋਏਗੀ, ਕਿੰਨੀ ਕੁ ਗਿਣਤੀ ਹੈ ਅਮਰੀਕਾ 'ਚ ਜੀ?
ਅਮਰੀਕਾ ਦੇ ਇਮੀਗ੍ਰੈਂਟਾਂ ਦੀ ਵੋਟ ਤਾਂ ਬਹੁਤ ਹੈ, ਕਿਉਂਕਿ ਈਵਨ ਕੈਲੀਫੋਰਨੀਆ ਵਰਗੇ ਸੂਬਿਆਂ ਦੇ ਤਾਂ ਹੁਣ ਇਮੀਗ੍ਰੈਂਟ ਮਾਈਨੋਰਿਟੀ ਮੈਜੋਰਟੀ ਕਹਿੰਦੇ ਨੇ ਉਹਨਾਂ ਨੂੰ। ਮੈਨੂੰ ਐਗਜ਼ੈਕਟ ਨੰਬਰ ਤਾਂ ਉਹਨਾਂ ਦਾ ਯਾਦ ਨਹੀਂ, ਪਰ ਉਹਨਾਂ ਦੀ ਬਹੁਤ, ਖਾਸ ਕਰਕੇ ਜਿਹੜੀਆਂ ਸਟੇਟਾਂ ਮੈਕਸੀਕੋ ਦੇ ਨਾਲ ਲੱਗਦੀਆਂ ਨੇ, ਉਹਨਾਂ ਦੇ ਵਿੱਚ ਤਾਂ ਲੈਟਿਨ ਅਮਰੀਕਨ ਜਿਹੜੇ ਨੇ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ।
ਜੀ ਜੀ ਤਾਂ ਇਸ ਤੋਂ ਇਲਾਵਾ ਢਿੱਲੋਂ ਕਿਸ ਤਰ੍ਹਾਂ ਲੱਗ ਰਿਹਾ ਕਿ ਜਿਹੜੇ ਇਲੈਕਟੋਰਲ ਕਾਲਜ ਬਾਰੇ ਗੱਲ ਹੋ ਰਹੀ ਹੈ ਤੇ ਕਿਹਾ ਇਹ ਜਾ ਰਿਹਾ ਕਿ ਜਿਹੜੀਆਂ ਛੇ ਸਟੇਟਾਂ ਜਿਨ੍ਹਾਂ ਦਾ ਅਸੀਂ ਜ਼ਿਕਰ ਪਹਿਲਾਂ ਵੀ ਕੀਤਾ ਸੀ ਆਪਣੇ ਪਿਛਲੇ ਪ੍ਰੋਗਰਾਮ 'ਚ ਵੀ, ਕਿ ਉਹਨਾਂ ਨੂੰ ਸਵਿੰਗ ਸਟੇਟ ਦੇ ਤੌਰ ਤੇ ਮੰਨਿਆ ਜਾਂਦਾ, ਜਿਹਦੇ ਵਿੱਚ ਪੈਨਿਨਸੁਲਾ ਵਾਲੀਆਂ, ਜਾਰਜੀਆ, ਓਹੀਓ ਹੈ, ਐਰੀਜ਼ੋਨਾ, ਇਹ ਸਾਰੀਆਂ, ਮਿਸ਼ੀਗਨ ਹੈ, ਇਹ ਸਾਰੀਆਂ ਸਟੇਟਾਂ ਜਿਹੜੀਆਂ ਆ ਜਾਂਦੀਆਂ ਤੇ ਇੱਥੇ ਤਿਰਾਨਵੇਂ ਕਹਿੰਦੇ ਇਲੈਕਟੋਰਲ ਕਾਲਜ ਹੈ, ਤੇ ਉੱਥੇ ਦੀ ਕਿਸ ਤਰ੍ਹਾਂ ਦੀ ਸਥਿਤੀ ਤੁਸੀਂ ਦੇਖਦੇ ਹੋ ਜਾਂ ਉਹਨਾਂ ਬਾਰੇ ਕੀ ਰਾਏ ਰੱਖਦੇ ਹੋ ਤੁਸੀਂ?
ਹਾਂਜੀ, ਇਹ ਜਿਹੜੀਆਂ ਸਟੇਟਾਂ ਨੇ ਇਹ ਪਿਛਲੇ ਤਕਰੀਬਨ ਦੋ ਕੁ ਦਹਾਕਿਆਂ ਤੋਂ ਜਿਹੜੀਆਂ ਸੀ ਉਹ ਟਰੰਪ ਦੀ ਪਾਰਟੀ ਆ, ਜੀਓ ਰਿਪਬਲਿਕਨ ਪਾਰਟੀ ਆ, ਉਹਨਾਂ ਦੇ ਹੱਕ ਵਿੱਚ ਭੁਗਤਦੀਆਂ ਸੀ। ਸੋ ਉੱਥੇ ਉਹਨਾਂ ਨੇ ਇੱਕ ਤਾਂ ਜਿਹੜੇ ਸਾਡੇ ਚੋਣਾਂ ਦੇ ਲਾਅ ਨੇ ਬੜੇ ਸਖਤ ਬਣਾਏ ਹੋਏ ਨੇ। ਜੇ ਕਿਸੇ ਦੀ ਕੋਈ ਗਲਤੀ ਹੋ ਗਈ, ਉਹਨੂੰ ਚੋਣ ਰਜਿਸਟਰ ਚੋਂ ਕੱਢ ਦਿੱਤਾ, ਉਹਨੂੰ ਵੋਟ ਨਹੀਂ ਪਾਉਣ ਦਿੰਦੇ। ਜੇ ਕੋਈ ਕਿਸੇ ਨੇ ਕ੍ਰਾਈਮ ਕੀਤਾ ਸੀ, ਜੇਲ੍ਹ 'ਚ ਰਿਹਾ ਹੋਇਆ, ਉਹਨੂੰ ਮੁੜ ਕੇ ਬਾਹਰ ਆ ਕੇ ਵੋਟ ਨਹੀਂ ਪਾਉਣ ਦਿੰਦੇ। ਸੋ ਜੇ ਤੈਨੂੰ ਵੋਟ ਪਾਉਣ ਜਾਣਾ ਤੁਹਾਨੂੰ I D ਚਾਹੀਦੀ ਹੈ। ਜਿਹੜੇ ਕਿ ਆਮ ਲੋਕ, ਖਾਸ ਕਰਕੇ ਜਿਹੜੇ ਗਰੀਬ ਲੋਕ ਨੇ, ਇਮੀਗ੍ਰੈਂਟ ਹੀ ਨਹੀਂ, ਜਿਹੜੇ ਉੱਥੋਂ ਦੇ ਰਹਿਣ ਵਾਲੇ ਵੀ ਨੇ, ਜਿਹੜੇ ਬਲੈਕ ਅਮਰੀਕਨਸ ਨੇ ਜਾਂ ਈਵਨ ਵਾਈਟ ਅਮਰੀਕਨਸ ਨੇ, ਜਿਹੜੇ ਜਿਹੜਾ ਕੋਈ ਗਰੀਬ ਹੈ, ਜਿਹੜਾ ਬੜੀ ਸ਼ੈਲਟਰ 'ਚ ਰਹਿ ਰਿਹਾ, ਉਹਨਾਂ ਕੋਲ I D ਵਗੈਰਾ ਕਿੱਥੇ ਹੁੰਦੀ ਆ? ਸੋ ਉਹਨਾਂ ਦੀ ਜਿਹੜੀ ਹੈ, ਜੇ ਤਾਂ ਉਹ ਉਹਨਾਂ ਦੇ ਕਾਨੂੰਨ ਜਿਹੜੇ ਠੀਕ ਠਾਕ ਹੋਣ ਬਾਕੀ ਸੂਬੇ ਸਟੇਟਾਂ ਵਾਂਗੂ, ਫਿਰ ਤਾਂ ਡੈਮੋਕਰੇਟਸ ਦਾ ਬੜਾ ਸੋਹਣਾ ਚਾਂਸ ਬਣਦਾ। ਪਰ ਕਿਉਂਕਿ ਉੱਥੇ ਦੀਆਂ ਜਿਹੜੀਆਂ ਲੋਕਲ ਸਰਕਾਰਾਂ ਨੇ, ਰਿਪਬਲਿਕਨਸ ਨੇ, ਉਹਨਾਂ ਨੇ ਇਸ ਤਰ੍ਹਾਂ ਦੇ ਕਾਨੂੰਨ ਬਣਾਏ ਆ, ਉੱਥੇ ਜਿਹੜਾ ਡੈਮੋਕਰੇਟਸ ਲਈ ਜਿੱਤਣਾ ਇਹਨਾਂ ਨੂੰ ਲੋੜ ਤੋਂ ਵੱਧ ਉਹਦਾ ਮਾਰਜਨ ਚਾਹੀਦਾ ਤਾਂ ਕਿ ਫਿਰ ਵੀ ਇੱਕ ਦੋ ਨਾਲ ਜਿੱਤਣ। ਪਰ ਹਾਲੇ ਉੱਥੇ ਜੇ ਅੱਜ ਦੇ ਦਿਨ 'ਚ ਵੋਟ ਪੈਂਦੀ ਹੈ ਤੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਕੌਣ ਜਿੱਤੇਗਾ।
ਪਰ ਇਹ ਹੈ ਕਿ ਇਹ ਜਿਹੜੀਆਂ ਛੇ ਸਟੇਟਾਂ, ਇਹਨਾਂ 'ਚ ਜਿਹੜੀਆਂ ਸਰਕਾਰਾਂ ਹੈਗੀਆਂ ਸਥਾਨਕ ਜਾਂ ਸਟੇਟ ਗਵਰਨਮੈਂਟਸ ਹੈ, ਉਹਨਾਂ 'ਚ ਰਿਪਬਲਿਕਨ ਜ਼ਿਆਦਾ ਗਵਰਨਮੈਂਟਸ ਨੇ ਕਿ ਡੈਮੋਕਰੇਟਸ ਦੀਆਂ ਨੇ ਜਿਹੜੀਆਂ ਛੇ ਸਟੇਟਸ ਹੈ ਇਹਨਾਂ 'ਚ?
ਇਹਨਾਂ ਵਿੱਚ ਅੱਜ ਤੋਂ ਦਸ ਸਾਲ ਪਹਿਲਾਂ ਤਾਂ ਸਾਰੀਆਂ ਰਿਪਬਲਿਕਨ ਹੁੰਦੀਆਂ ਸੀ, ਹੁਣ ਉਹਨਾਂ ਵਿੱਚੋਂ ਦੋ ਜਾਂ ਤਿੰਨ ਨੇ ਸਟੇਟਾਂ ਜਿਨ੍ਹਾਂ ਦੇ ਵਿੱਚ ਰਿਪਬਲਿਕਨਸ ਨੇ, ਡੈਮੋਕਰੇਟਸ ਦੇ ਗਵਰਨਰ ਨੇ ਘੱਟੋ ਘੱਟ। ਜਿਹੜੀਆਂ ਅਮਰੀਕਾ ਦੀਆਂ ਸਟੇਟਾਂ, ਉਹਨਾਂ ਦੀ ਸਟਰਕਚਰ ਜਿਹੜੀ ਥੋੜ੍ਹੀ ਡਿਫਰੈਂਟ ਆ। ਉਹਨਾਂ ਦੇ ਗਵਰਨਰ ਹੁੰਦਾ ਜਿਹਦੀ ਵੋਟ ਜਿਹਦੀ ਵੋਟਾਂ ਪੈਂਦੀਆਂ ਨੇ ਪੂਰੀ ਸਟੇਟ ਵਿੱਚ, ਜਿਵੇਂ ਪ੍ਰੈਜ਼ੀਡੈਂਟ ਨੂੰ ਪੈਂਦੀਆਂ ਨੇ। ਸੋ ਜਿਹੜਾ ਬੰਦਾ ਪੂਰੀ ਸਟੇਟ 'ਚੋਂ ਵੱਧ ਵੋਟਾਂ ਜਿੱਤ ਗਿਆ, ਉਹ ਗਵਰਨਰ ਬਣ ਜਾਂਦਾ। ਪਰ ਜਿਹੜੀਆਂ ਉਹਨਾਂ ਦੀਆਂ ਲੈਜਿਸਲੇਚਰਸ ਨੇ, ਜਿਹੜੀਆਂ ਅਸੈਂਬਲੀ ਨੇ, ਉਹਦੀਆਂ ਵੋਟਾਂ ਦੇ ਚੋਣ ਹਲਕੇ ਹੁੰਦੇ ਆ। ਤੇ ਜਿਹੜੇ ਰਿਪਬਲਿਕਨਸ ਨੇ ਉਹ ਕਿਹੜੀ ਗੰਦੀ ਖੇਡ ਖੇਡਦੇ ਆ, ਉਹ ਚੋਣ ਹਲਕੇ ਇੰਨੇ ਕੱਟ ਵੱਢਦੇ ਆ ਵੀ ਜੇ ਕਿਸੇ ਇਲਾਕੇ ਦੇ ਵਿੱਚ ਇਮੀਗ੍ਰੈਂਟ ਵੋਟ ਜ਼ਿਆਦਾ ਜਾਂ ਡੈਮੋਕ੍ਰੇਟ ਵੋਟ ਜ਼ਿਆਦਾ, ਉਹ ਉਹਨੂੰ ਕੱਟ ਕੱਟ ਕੇ ਪੰਜ ਛੇ ਹਿੱਸਿਆਂ ਦੇ ਵਿੱਚ ਬਾਕੀ ਚੋਣ ਹਲਕਿਆਂ ਦੇ ਨਾਲ ਜੋੜ ਦਿੰਦੇ ਜਿੱਥੇ ਕਿ ਰਿਪਬਲਿਕਨ ਵੋਟ ਪਹਿਲਾਂ ਹੀ ਜ਼ਿਆਦਾ ਹੁੰਦੀ ਆ। ਸੋ ਇਸ ਤਰ੍ਹਾਂ ਉਹ ਚਾਰ, ਪੰਜ, ਸੱਤ ਜਿਹੜੀਆਂ ਸੀਟਾਂ, ਤੇ ਇਸ ਲਈ ਉਹਨਾਂ ਦੀ ਜਿਹੜੀ ਗਵਰਨਰ ਉਹਨਾਂ ਦਾ ਹੈਗਾ, ਪਰ ਜਿਹੜੀ ਲੈਜਿਸਲੇਚਰ, ਜਿਹੜੀ ਕਾਨੂੰਨ ਬਣਾਉਣ ਵਾਲੀ ਬ੍ਰਾਂਚ ਹੈ, ਉਹਨਾਂ ਵਿੱਚੋਂ ਬਹੁਤਿਆਂ ਦੇ ਉੱਤੇ ਹਾਲੇ ਵੀ ਰਿਪਬਲਿਕਨ ਦਾ ਕਬਜ਼ਾ, ਜਿਵੇਂ ਐਰੀਜ਼ੋਨਾ ਦੇ ਵਿੱਚ ਹੈ, ਪੈਨਸਲਵੇਨੀਆ ਦੇ ਵਿੱਚ ਹੈ, ਹਾਲੇ ਪਿਛਲੇ ਸਾਲ ਤੱਕ ਮਿਸ਼ੀਗਨ 'ਚ ਵੀ ਇੰਝ ਸੀ, ਹੁਣ ਉੱਥੇ ਬਦਲ ਗਈ, ਪੂਰੇ ਡੈਮੋਕਰੇਟਸ ਦੇ ਕੰਟਰੋਲ 'ਚ ਹੈ। ਪਰ ਇਵੇਂ ਵਿਸਕੌਨਸਨ ਦੇ ਵਿੱਚ ਹੈ, ਉਹਨਾਂ ਦਾ ਗਵਰਨਰ ਜਾਂ ਉਹਨਾਂ ਦੇ ਜਿਹੜੇ ਸਟੇਟ, ਇਸ ਤਰ੍ਹਾਂ ਹੀ ਟ੍ਰਾਂਜੀਸ਼ਨ ਆਉਂਦੀ ਇੱਥੇ। ਪਹਿਲਾਂ ਉਹ ਡੈਮੋਕਰੇਟ ਜਿਹੜੀ ਸਟੇਟ ਦੀ ਵੀ ਜਿਹਦੇ 'ਚ ਤੁਸੀਂ ਹੇਰਾਫੇਰੀ ਨਹੀਂ ਕਰ ਸਕਦੇ, ਚੋਣ ਹਲਕੇ ਦੀ ਜਿਹੜੀ ਹੱਦਬੰਦੀ ਗਲਤ ਨਹੀਂ ਕਰ ਸਕਦੇ, ਜਿਹੜੀਆਂ ਸਟੇਟ ਵਾਈਡ ਆਫਿਸ ਜਿਹਨੂੰ ਕਹਿੰਦੇ ਨੇ, ਤੇ ਉਹਨਾਂ ਦੇ ਵਿੱਚ ਜਿੱਤਦੇ ਨੇ। ਫਿਰ ਉਹ ਹੌਲੀ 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 ਉਹਨੂੰ ਮਤਲਬ ਖੁਰਚ ਖੁਰਚ ਕੇ ਮੁੜ ਕੇ ਅਸੈਂਬਲੀ ਦੀਆਂ ਸੀਟਾਂ 'ਤੇ ਵਧਾਉਂਦੇ ਨੇ।
ਜੀ, ਤਾਂ ਇਹ ਹੁਣ ਜਿਹੜਾ ਜਿਸ ਤਰ੍ਹਾਂ ਦਾ ਇਸ ਵੇਲੇ ਅੱਜ ਸਥਿਤੀ ਹੈ, ਜੇ ਉਹਦੇ ਵਿੱਚ ਅਸੀਂ ਇਹ ਕਹਿਣਾ ਹੋਵੇ ਤਾਂ ਕੀ ਤੁਸੀਂ ਕਹਿ ਸਕਦੇ ਹੋ ਕਿ ਕਮਲਾ ਹੈਰਿਸ ਦੇ ਚਾਂਸਸ ਜ਼ਿਆਦਾ?
ਦੇਖੋ, ਅੱਜ ਦੇ ਤਰੀਕ ਦੇ ਵਿੱਚ ਮੈਂ ਕਹਾਂਗਾ ਵੀ ਹਾਲੇ ਇਹ ਨਹੀਂ ਕਿਹਾ ਜਾ ਸਕਦਾ ਕਮਲਾ ਦੇ ਜ਼ਿਆਦਾ ਨੇ, ਪਰ ਇਹਦੇ ਵਿੱਚ ਹਾਲੇ ਮੋਮੈਂਟਮ ਹੈ, ਕਿਉਂਕਿ ਬਹੁਤ ਲੋਕ ਨੇ ਜਿਨ੍ਹਾਂ ਨੇ ਹਾਲੇ ਮਨ ਨਹੀਂ ਬਣਾਇਆ, ਜਿਹੜੀ ਡਿਬੇਟ ਦੀ ਵੇਟ ਕਰ ਰਹੇ ਸੀਗੇ। ਤੇ ਜਿਹੜਾ ਮੋਮੈਂਟਮ ਹੈ ਉਹ ਕਮਲਾ ਹੈਰਿਸ ਦੇ ਹੱਕ ਦੇ ਵਿੱਚ ਹੈ। ਤੇ ਦੂਸਰੀ ਗੱਲ, ਉਹਨਾਂ ਨੇ ਕਿਉਂਕਿ ਪਹਿਲਾਂ ਤਾਂ ਉਹਨਾਂ ਨੇ ਤਾਂ ਹਾਲੇ ਮਹੀਨਾ ਪਹਿਲਾਂ ਹੀ ਕੈਂਪੇਨ ਸ਼ੁਰੂ ਕੀਤੀ ਹੈ ਨਾ, ਟਰੰਪ ਤਾਂ ਸਾਲ ਤੋਂ ਕਰ ਰਿਹਾ, ਪਹਿਲਾਂ ਬਾਈਡਨ ਸੀ ਇਹਨਾਂ ਦਾ ਕੈਂਡੀਡੇਟ। ਸੋ ਉਹਦੀ ਜਿਹੜੀ ਆਪਣੀ ਕੈਂਪੇਨ ਚੱਲ ਰਹੀ ਹੈ ਉਹ ਹੁਣ ਤੇਜ਼ੀ ਪਕੜ ਰਹੀ ਹੈ, ਉਹ ਆਪਣੀਆਂ ਐਡਵਰਟਾਈਜ਼ਮੈਂਟਸ ਤੇ ਪੈਸੇ ਖਰਚ ਰਹੇ ਆ। ਸੋ ਕੁੱਲ ਮਿਲਾ ਕੇ ਮੈਂ ਇਹ ਕਹਾਂਗਾ ਵੀ ਮੈਨੂੰ ਆਸਵੰਦ ਹੈ ਮੈਂ ਵੀ ਕਮਲਾ ਹੈਰਿਸ ਜਿੱਤ ਜਾਏਗੀ ਉਦੋਂ ਨੂੰ, ਪਰ ਅੱਜ ਦੀ ਤਰੀਕ ਦੇ ਵਿੱਚ ਨਹੀਂ ਆਪਾਂ ਇਹ ਕਹਿ ਸਕਦੇ।
ਜੀ, ਮਤਲਬ ਸਖਤ ਮੁਕਾਬਲਾ।
ਹਾਂ, ਬਿਲਕੁਲ ਸਖਤ ਮੁਕਾਬਲਾ। ਔਰ ਜੰਡੂ ਜੀ, ਇਹ ਤੁਸੀਂ ਹੈਰਾਨੀ ਵਾਲੀ ਗੱਲ ਹੈ ਕਿ ਅਮਰੀਕਾ ਉਹ ਕੰਟਰੀ ਜਿਹੜਾ ਦੁਨੀਆ ਦਾ ਸਭ ਤੋਂ ਅਮੀਰ ਹੈ, ਐਡਾ ਅਮੀਰ ਕਦੀ ਕੰਟਰੀ ਆਪਣੀ ਮਨੁੱਖਤਾ ਦੇ ਇਤਿਹਾਸ 'ਚ ਪੈਦਾ ਨਹੀਂ ਹੋਇਆ। ਔਰ ਉਹ ਜਿੱਥੇ ਸਭ ਤੋਂ ਵੱਧ ਨੋਬਲ ਪ੍ਰਾਈਜ਼ ਜਿੱਤੇ ਜਾਂਦੇ ਨੇ, ਉਹ ਦੁਨੀਆ ਦੀ ਜਿਹੜੀ ਇਕੋਨਮੀ ਤੇ ਟੈਕਨੋਲੋਜੀ ਤੇ ਔਰ ਈਵਨ ਆਰਟ ਐਂਡ ਕਲਚਰ ਤੇ ਮਿਊਜ਼ਿਕ ਤੇ ਫਿਲਮਾਂ ਤੇ ਉਹ ਗਾਲਬ ਹੈ, ਉਹਦਾ ਇੰਨੀ ਜ਼ਿਆਦਾ ਉਹਦੇ ਵਿੱਚ ਟੈਲੈਂਟ ਹੈ। ਪਰ ਜਿਹੜੀ ਉਹਦੀ ਸਿਆਸਤ ਹੈ ਉਹ ਇੰਨੀ ਗਲੀ ਸੜੀ ਹੋਈ ਹੈ, ਉਹਦਾ ਕਾਰਨ ਜਿਹੜਾ ਇਹੀ ਹੈ ਜੇ ਉਹ ਕਿਉਂਕਿ ਉੱਥੇ ਹਾਲੇ ਵੀ ਜਿਹੜੇ ਲਾਅ ਨੇ ਇਲੈਕਟੋਰਲ ਕਾਲਜ ਵਰਗੇ। ਇਲੈਕਟੋਰਲ ਕਾਲਜ ਦਾ ਇਤਿਹਾਸ ਜਿਹੜਾ ਬੜਾ ਰੇਸਿਸਟ ਹੈ। ਇਹ ਜਿਹੜੇ ਉਹਨਾਂ ਨੇ ਬਣਾਇਆ ਸੀ ਜਿਨ
ਕਿੰਨੇ ਢਿੱਲੋਂ ਜੀ, ਵੈਸੇ ਕਿੰਨੇ ਇਲੈਕਟੋਰਲ ਕਾਲਜ ਕਿੰਨੇ ਹੈਗੇ ਟੋਟਲ ਗਿਣਤੀ ਉੱਥੇ?
ਇਲੈਕਟੋਰਲ ਕਾਲਜ, ਉਹ ਕੀ ਕਹਿੰਦੇ ਆ ਕਿ ਹਰੇਕ ਸਟੇਟ ਨੂੰ ਉਹ ਅਸਾਈਨ ਕਰਦੇ ਆ ਵੀ ਇਹਨਾਂ ਦੀਆਂ ਕਿੰਨੀਆਂ ਵੋਟਾਂ ਨੇ, ਜਿਵੇਂ ਉਹ ਤਾਂ ਹੀ ਦੋ ਸੌ ਸੱਠ ਜਾਂ ਪੰਜ ਸੌ ਦੇ ਕਰੀਬ ਪਹੁੰਚਦੀਆਂ ਨੇ।
ਅੱਛਾ ਜੀ।
ਸੋ ਜਿਹੜੀ ਸਟੇਟ ਵੱਡੀ ਆ ਉਹਦੀਆਂ ਥੋੜ੍ਹੀਆਂ ਵੋਟਾਂ ਜ਼ਿਆਦਾ ਨੇ। ਸੋ ਮੰਨ ਮੰਨ ਤੁਸੀਂ ਕੈਲੀਫੋਰਨੀਆ ਦੀ ਐਗਜ਼ਾਮਪਲ ਲੈ ਲਓ, ਮੈਨੂੰ ਯਾਦ ਨਹੀਂ ਉਹਨਾਂ ਦੇ ਕਿੰਨੀਆਂ ਵੋਟਾਂ ਨੇ, ਪਰ ਮੰਨ ਲਓ ਉਹਨਾਂ ਦੀਆਂ ਸੱਤਰ ਵੋਟਾਂ ਨੇ। ਸੋ ਉੱਥੇ ਜੇ ਜਿਹੜੀ ਵੀ ਧਿਰ ਜਿੱਤਦੀ ਆ ਉਹਨੂੰ ਪੂਰੀ ਦੀਆਂ ਪੂਰੀਆਂ ਵੋਟਾਂ ਮਿਲ ਜਾਂਦੀਆਂ, ਠੀਕ ਹੈ ਜੀ। ਤੇ ਜਿਹੜੀਆਂ ਛੋਟੀਆਂ ਸਟੇਟਸ ਨੇ ਜਿਨ੍ਹਾਂ ਦੇ ਵਿੱਚ ਪਾਪੂਲੇਸ਼ਨ ਘੱਟ ਰਹੀ ਹੈ ਸਗੋਂ ਉਹਨਾਂ ਦੀਆਂ ਵੋਟਾਂ ਵੀ ਲੋੜ ਤੋਂ ਵੱਧ ਨੇ। ਸੋ ਜੇ ਕੈਲੀਫੋਰਨੀਆ ਦੇ ਵਿੱਚ ਤੁਸੀਂ ਇੱਕ ਮਿਲੀਅਨ ਬੰਦੇ ਦੇ ਹ- ਪਿੱਛੇ ਇੱਕ ਇਲੈਕਟੋਰਲ ਵੋਟ ਹੈ, ਤੇ ਜੇ ਤੁਸੀਂ ਜਿਹੜੇ ਉਹਨਾਂ ਦੇ ਰਿਪਬਲਿਕਨ ਕੰਟਰੋਲ ਸਟੇਟਾਂ ਨੇ, ਜਿਵੇਂ ਵਿਸਕੌਨ, ਜਿਵੇਂ ਉਹਨਾਂ ਦੀ ਨਾਰਥ ਡਕੋਟਾ, ਸਾਊਥ ਡਕੋਟਾ, ਇਸ ਤਰ੍ਹਾਂ ਦੀਆਂ ਨੇ, ਵਿਓਮਿੰਗ ਹੈ, ਫਲੋਰੀਡਾ, ਖਾਸ ਕਰਕੇ ਛੋਟੀਆਂ ਸਟੇਟਾਂ ਨੇ, ਉੱਥੇ ਤੁਸੀਂ ਜਾਓਗੇ ਤਾਂ ਉੱਥੇ ਉਹੀ ਜਿਹੜੀ ਵੋਟ ਹੈ ਉਹ ਦਸ ਹਜ਼ਾਰ ਬੰਦੇ ਪਿੱਛੇ ਇੱਕ ਹੈ। ਸੋ ਇਹ ਬਹੁਤ ਪੁਰਾਣਾ ਰੇਸਿਸਟ ਸਿਸਟਮ ਸੀ ਤੇ ਇਹਦੇ ਇਹਨੂੰ ਬਦਲਣ ਦਾ ਕੋ- ਬਿਲਕੁਲ ਇਹਦੇ 'ਚ ਨਹੀਂ, ਇਹ ਉਹਨਾਂ ਦੇ ਸੰਵਿਧਾਨ ਦਾ ਹਿੱਸਾ ਹੈ ਤੇ ਸੰਵਿਧਾਨ ਨੂੰ ਬਦਲਣਾ ਤੇ ਇੰਨਾ ਮੁਸ਼ਕਲ ਹੈ, ਉਹਦੀ ਜਿਹੜੀ ਥ੍ਰੈਸ਼ਹੋਲਡ ਹੈ, ਉਨੀਆਂ ਸੀਟਾਂ ਕਦੀ ਵੀ ਕਿਸੇ ਪਾਰਟੀ ਕੋਲ ਨਹੀਂ ਆਉਣੀਆਂ ਤੇ ਇਹ ਕਦੀ ਵੀ ਨਹੀਂ ਬਦਲਣਾ, ਘੱਟੋ ਘੱਟ ਆਪਣੀ ਉਮਰ ਦੇ ਵਿੱਚ ਨਹੀਂ ਇਹ ਬਦਲੇਗਾ।
ਇਹਦੇ 'ਚ ਕੋਈ ਤਬਦੀਲੀ ਨਹੀਂ ਹੋਈ, ਇਹਦੇ 'ਚ ਕੋਈ ਤਬਦੀਲੀ ਨਹੀਂ ਹੋਈ। ਜੀ, ਤਾਂ ਇਹ ਸਿਸਟਮ ਹੀ ਇਸ ਕਿਸਮ ਦਾ ਜਿਹਦੇ ਵਿੱਚ ਰਿਪਬਲਿਕਨ ਨੂੰ ਜਿਹੜੀ ਹੈ ਐਜ ਮਿਲਦਾ।
ਦੇਖੋ ਜੀ, ਜੇ ਤੁਸੀਂ ਪਾਪੂਲਰ ਵੋਟਾਂ ਵੇਖੋ ਤਾਂ ਮੇਰੇ ਖਿਆਲ ਪਿਛਲੇ ਤੀਹਾਂ ਸਾਲਾਂ ਦੇ ਵਿੱਚ ਰਿਪਬਲਿਕਨਸ ਨੇ ਕਦੇ ਵੀ ਪਾਪੂਲਰ ਵੋਟ ਨਹੀਂ ਜਿੱਤੀ ਤੇ ਓਬਾਮਾ ਦੋ ਵਾਰੀ ਪ੍ਰੈਜ਼ੀਡੈਂਟ ਰਹਿ ਕੇ ਗਿਆ ਤੇ ਉਦੋਂ ਪਹਿਲਾਂ ਕਲਿੰਟਨ ਰਹਿ ਕੇ ਗਿਆ, ਉਹ ਤੋਂ ਬਾਅਦ ਬਾਈਡਨ ਇੱਕ ਵਾਰੀ ਰਹਿ ਕੇ ਗਿਆ ਤੇ ਉਹਨਾਂ ਨੇ ਮੇਰੇ ਖਿਆਲ ਇੱਕ ਇੱਕ ਸੁਪਰੀਮ ਕੋਰਟ ਦਾ ਜੱਜ ਲਾਇਆ ਤੇ ਟਰੰਪ ਇੱਕੋ ਵਾਰੀ 'ਚ ਤਿੰਨ ਲਾ ਕੇ ਗਿਆ। ਤੇ ਉਹ ਜਿਹੜੇ ਇਹਨਾਂ ਦੇ ਇੱਥੇ ਜ- ਜੱਜ ਨੇ, ਭਾਵੇਂ ਉਹਨਾਂ ਦੀ ਨਿਯੁਕਤੀ ਉਹ ਪ੍ਰੈਜ਼ੀਡੈਂਟ ਕਰਦਾ ਜਾਂ ਉਹਦੀ ਪਾਰਟੀ ਕਰਦੀ ਹੈ, ਪਰ ਜਿਹੜੇ ਉਹ ਬੜੇ ਪਾਰਟੀਜ਼ਨ ਨੇ, ਉਹਨਾਂ ਨੂੰ ਤਾਂ ਸਭ ਨੂੰ ਪਤਾ ਹੁੰਦਾ ਕਿ ਇਹਨੇ ਕਿੱਦਾਂ ਦੀ ਰੂਲਿੰਗ ਕਰਨੀ ਹੈ।
ਜੀ,
ਸੋ ਜਿਹੜਾ ਅਮਰੀਕਾ ਦਾ ਸਿਸਟਮ ਹੈ, ਉਹ ਇਹ ਆਪਾਂ ਕਦੇ ਫਿਰ ਗੱਲ ਕਰਾਂਗੇ। ਉਹਨਾਂ ਦੀ ਡੈਮੋਕ੍ਰੇਸੀ ਖੂਬਸੂਰਤ ਵੀ ਬਹੁਤ ਹੈ ਲੋਕਲ ਲੈਵਲ ਤੇ, ਤੇ ਪਰ ਟੌਪ ਲੈਵਲ ਤੇ ਉਹ ਬਹੁਤ ਹੀ ਜ਼ਿਆਦਾ ਇੱਕ ਕਿਸਮ ਦੀ ਵਿਗੜਿਆ ਹੋਇਆ ਰੂਪ ਹੈ ਉਹਦਾ।
ਇਹ ਰਿਪਬਲਿਕਨ ਜਾਂ ਡੈਮੋਕ੍ਰੇਟ ਉਮੀਦਵਾਰ ਤੋਂ ਇਲਾਵਾ ਵੀ ਕੋਈ ਇੰਡੀਪੈਂਡੈਂਟ ਉਮੀਦਵਾਰ ਵੀ ਹੈ ਉੱਥੇ ਰਾਸ਼ਟਰਪਤੀ ਦੀ ਚੋਣ 'ਚ? ਜਿਸ ਤਰ੍ਹਾਂ ਇੱਕ ਵਾਰੀ ਜੀ
ਹਾਂ, ਹੈਗੇ ਨੇ, ਗ੍ਰੀਨ ਪਾਰਟੀ ਵੱਲੋਂ ਖੜਾ ਖੜੀ ਹੈ ਡਾਕਟਰ ਜਿਲ ਅਹ, ਸਟੀਨ, ਉਹਨਾਂ ਨੂੰ ਕੋਈ ਇੱਕ ਅੱਧੀ ਪਰਸੈਂਟ ਵੀ ਨਹੀਂ ਵੋਟ ਪੈਂਦੀ। ਇਨਫੈਕਟ ਉਹ ਡੈਮੋਕ੍ਰੇਟਸ ਦੀਆਂ ਵੋਟ ਜੋੜ ਦਿੰਦੇ ਨੇ। ਜਦੋਂ ਐਲਗੋਰ ਹਾਰਿਆ ਸੀ ਦੋ ਹਜ਼ਾਰ ਦੇ ਵਿੱਚ, ਅਮ, ਉਦੋਂ ਅਹ, ਜਦੋਂ ਐਲਗੋਰ ਹਾਰਿਆ ਸੀਗਾ ਤੇ ਉਦੋਂ ਇੱਕ ਥਰਡ ਪਾਰਟੀ ਦਾ ਖੜਾ ਸੀ ਰਾਲਫ ਨਾਡਰ, ਉਹ ਵੋਟਾਂ ਲੈ ਗਿਆ।
ਜੀ
ਜੇ ਉਹ ਨਾ ਖੜਾ ਹੁੰਦਾ ਤੇ ਉਹ ਸਾਨੂੰ ਐਲਗੋਰ, ਬੁਸ਼ ਦੀ ਥਾਂ ਤੇ ਐਲਗੋਰ ਪ੍ਰੈਜ਼ੀਡੈਂਟ ਹੋਣਾ ਸੀ ਤੇ ਦੁਨੀਆ ਦਾ ਇਤਿਹਾਸ ਨਾ ਇਰਾਕ ਵਾਰ ਹੋਣੀ ਸੀ, ਨਾ ਕਲਾਈਮੇਟ ਚੇਂਜ ਦਾ ਇੰਨਾ ਨੁਕਸਾਨ ਹੋਣਾ ਸੀ ਤੇ ਨਾ ਹੀ ਇਮੀਗ੍ਰੈਂਟਾਂ ਦੇ ਖਿਲਾਫ ਇੰਨੀ ਨਫ਼ਰਤ ਭੜਕਣੀ ਸੀ। ਤੇ ਤੁਸੀਂ ਇਹ ਬੜਾ ਸਹਿਜੇ ਕਹਿ ਸਕਦੇ ਹੋ, ਦੁਨੀਆ ਅਮਰੀਕਾ ਦੀ ਸਿਆਸਤ ਹੀ ਨਹੀਂ, ਪੂਰੀ ਦੁਨੀਆ ਦੀ ਸਿਆਸਤ ਤੇ ਦੁਨੀਆ ਦੀ ਹਿਸਟਰੀ ਦਾ ਰੁੱਖ ਕੁਝ ਹੋਰ ਹੋਣਾ ਸੀ।
ਤੇ ਜਿਸ ਤਰ੍ਹਾਂ ਤੁਸੀਂ ਇਹ ਗੱਲ ਕੀਤੀ ਹੈ ਕਿ ਇੰਡੀਪੈਂਡੈਂਟ ਹੈ, ਜਿਸ ਤਰ੍ਹਾਂ ਗ੍ਰੀਨ ਪਾਰਟੀ ਵੀ ਹੈਗੀ ਉੱਥੇ, ਤਾਂ ਪਿਛਲੇ ਜਿਹੜੀਆਂ ਚੋਣਾਂ ਸੀਗੀਆਂ ਉਹਦੇ ਵਿੱਚ ਬਰਨੀ ਸੈਂਡਰ ਦਾ ਨਾਮ ਬਹੁਤ ਉੱਭਰ ਕੇ ਸਾਹਮਣੇ ਆਇਆ ਸੀ, ਪਰ ਬਾਅਦ ਵਿੱਚ ਉਹ ਪਛੜ ਗਿਆ। ਤੇ ਹੁਣ ਕੀ ਉਸ ਦੀ ਜਿਹੜੀ ਵਿਚਾਰਧਾਰਾ ਸੀ ਜਾਂ ਜਿਹੜੇ ਵਿਚਾਰ ਨੂੰ ਉਹ ਲੈ ਕੇ ਚੱਲਦਾ ਸੀ, ਕੋਈ ਇਦਾਂ ਦਾ ਹੈ ਲੀਡਰ ਜਿਹੜਾ ਉਹਨੂੰ ਰਿਪਰੈਜ਼ੈਂਟ ਕਰ ਰਿਹਾ?
ਨਹੀਂ, ਡੈਮੋ ਜਿਹੜਾ ਬਰਨੀ ਸੈਂਡਰਸ ਆ ਉਹ ਡੈਮੋਕ੍ਰੈਟਸ ਦੇ ਵਿੱਚ ਹੀ ਆ। ਉਹ ਡੈਮੋਕ੍ਰੈਟਸ ਦਾ ਕੈਂਡੀਡੇਟ ਬਣਨ ਲਈ ਸੀ ਤੇ ਉਹ ਜਦੋਂ ਬਰਨੀ ਫਿਰ ਬਾਈਡਨ ਤੋਂ ਹਾਰਿਆ ਸੀ, ਸੋ ਉਹ ਬ- ਉਹਦਾ ਉਹਦਾ ਕੰਪੀਟੀਸ਼ਨ ਉਹ ਪ੍ਰੈਜ਼ੀਡੈਂਟ ਦਾ ਕੈਂਡੀਡੇਟ ਨਹੀਂ ਸੀ, ਉਹਦਾ ਕੰਪੀਟੀਸ਼ਨ ਟਰੰਪ ਨਾਲ ਨਹੀਂ ਸੀ। ਉਹ ਜਦੋਂ ਹਾਲੇ ਬਾਈਡਨ ਡੈਮੋਕ੍ਰੈਟਸ ਦਾ ਕੈਂਡੀਡੇਟ ਨਹੀਂ ਸੀ ਬਣਿਆ, ਉਹਦੇ ਖਿਲਾਫ ਲੜ ਰਿਹਾ ਸੀ। ਤੋ ਹਾਲੇ ਵੀ ਉਹ ਸੈਨੇਟਰ ਹੈ ਤੇ ਬਹੁਤ ਤੇਜ਼ੀ ਦੇ ਨਾਲ ਕੰਮ ਕਰਦਾ ਜੀ।
ਜੀ
ਬੜਾ ਅਸਲ 'ਚ ਇਹ ਕਮਾਲ ਦੀ ਗੱਲ ਹੈ ਜੰਡੂ ਸਾਹਿਬ, ਤੁਸੀਂ ਸੋਚਦੇ ਹੋ ਕਿ ਨਵੇਂ ਖਿਆਲ, ਨਵੀਂ ਸੋਚ, ਨਵੀਂ ਜਿਹੜੀ ਤਾਜ਼ੇ ਤਾਜ਼ਾ ਖਿਆਲ ਨੇ ਉਹ ਨਵੀਂ ਪੀੜ੍ਹੀ ਵੱਲੋਂ ਆਉਣਗੇ, ਤੇ ਬਰਨੀ ਸੈਂਡਰਸ ਦੀ ਉਮਰ ਅੱਸੀ ਸਾਲ ਹੈ, ਜਿੰਨੇ ਖੂਬਸੂਰਤ ਪਾਲਿਸੀਆਂ ਉਹ ਕਹਿੰਦਾ, ਗੱਲ ਕਰਦਾ, ਉਹ ਮੈਂ ਮੈਂ ਕਦੀ ਆਪ ਵੀ ਕਦੀ ਨਹੀਂ ਸੋਚਿਆ। ਸੋ ਤੁਹਾਨੂੰ ਪੂਰੀ ਜਿਹੜੀ ਆਸ ਹੈ ਉਹ ਬਰਨੀ ਸੈਂਡਰ ਵਰਗੇ ਅੱਸੀ ਸਾਲਾਂ ਦੇ ਬਜ਼ੁਰਗ ਤੋਂ ਮਿਲਦੀ ਹੈ।
ਜੀ ਪਰ ਉੱਥੇ ਜਿਸ ਤਰ੍ਹਾਂ ਆਪਾਂ ਵੱਖ-ਵੱਖ ਥਾਵਾਂ ਤੇ ਜਦੋਂ ਚੋਣਾਂ ਹੁੰਦੀਆਂ ਵੱਖ-ਵੱਖ ਦੇਸ਼ਾਂ 'ਚ, ਤਾਂ ਉਦੋਂ ਬਹੁਤ ਇਹ ਗੱਲ ਆਉਂਦੀ ਹੈ ਕਿ ਮਹਿਲਾਵਾਂ ਦਾ ਕਿਸ ਤਰ੍ਹਾਂ ਦੀ ਉੱਥੇ ਭੂਮਿਕਾ ਹੈ, ਜਾਂ ਮਹਿਲਾਵਾਂ, ਫਿਰ ਨੌਜਵਾਨ ਔਰ ਖਾਸ ਕਰਕੇ ਜਿਹੜਾ ਖੇਤੀ ਨਾਲ ਜੁੜੇ ਹੋਏ ਲੋਕ ਹੈ, ਇਹ ਜਿਹੜੇ ਉੱਥੇ ਇਸ ਤਰ੍ਹਾਂ ਦੇ ਵਰਗ ਹੈਗੇ ਆ ਅਮਰੀਕਨ ਸਮਾਜ ਦੇ ਵਿੱਚ, ਉਹਨਾਂ ਦੀ ਕਿਸ ਕਿਸ ਤਰ੍ਹਾਂ ਦੀ ਇਸ ਵੇਲੇ ਭੂਮਿਕਾ ਜਾਂ ਕਿਸ ਕਿਸ ਤਰ੍ਹਾਂ ਦਾ ਝੁਕਾਅ ਤੁਸੀਂ ਦੇਖਦੇ ਹੋ?
ਹਾਂਜੀ, ਅਮਰੀਕਨ ਜਿਹੜੀਆਂ ਵਿਮਨ ਵੋਟਰਸ ਨੇ ਕਾਫੀ ਉਹ ਉਹਨਾਂ ਦਾ ਉਹ ਵੇਖਦੇ ਨੇ, ਪਰ ਜੰਡੂ ਸਾਹਿਬ ਅਮਰੀਕਾ ਨੂੰ ਸਮਝਣਾ ਬਾਹਰ ਵਾਲੇ ਤੇ ਹੋਰ ਵੀ ਔਖਾ ਹੈ ਕਿ ਟਰੰਪ ਜਿਹੜਾ ਆ ਉਹ ਸੈਕਚੁਅਲੀ ਅਸੌਲਟ ਤੇ ਉਹਦਾ ਗਿਲਟੀ ਪਾਇਆ ਗਿਆ ਸਿਵਲ ਕੋਰਟ ਦੇ ਵਿੱਚ, ਕ੍ਰਿਮੀਨਲ ਕੋਰਟ 'ਚ ਨਹੀਂ। ਉਹਦੇ ਤੇ ਤਰਾਨਵੇਂ ਚਾਰਜ ਲੱਗੇ ਹੋਏ ਨੇ। ਸੋ ਮੈਨੂੰ ਇਹ ਨਹੀਂ ਸਮਝ ਆ ਰਿਹਾ ਕਿਹੜੀ ਔਰਤ ਹੈ ਉਸ ਬੰਦੇ ਲਈ ਵੋਟ ਪਾ ਸਕਦੀ ਜਿਹੜਾ ਸੈਕਚੁਅਲੀ ਅਸੌਲਟ ਲਈ ਇੱਕ ਸਿਵਲ ਦੇ ਤੌਰ ਤੇ ਲਾਇਬਲ ਪਾਇਆ ਗਿਆ ਹੋਵੇ, ਜਿਹਦੇ ਤੇ ਔਰਤਾਂ ਦੇ ਨਾਲ ਬਦਸਲੂਕੀ ਕਰਨ ਦੇ ਦਰਜਨਾਂ ਹੀ ਦੋਸ਼ ਲੱਗੇ ਹੋਏ ਨੇ, ਜਿਹੜਾ ਇਸ ਤਰ੍ਹਾਂ ਗੰਦੀ ਤੇ ਭੱਦੀ ਸ਼ਬਦਾਵਲੀ ਵਰਤਦਾ ਔਰਤਾਂ ਪ੍ਰਤੀ, ਇਮੀਗ੍ਰੈਂਟਾਂ ਪ੍ਰਤੀ, ਜਾਂ ਜਿਹੜਾ ਵੀ ਬੰਦਾ ਉਹਦੇ ਨਾਲ ਸਹਿਮਤ ਨਹੀਂ ਉਹਦੇ ਪ੍ਰਤੀ, ਉਹਨੂੰ ਕੌਣ ਵੋਟ ਪਾਏਗਾ? ਮੇਰੇ ਖਿਆਲ ਉਹ ਇਹੋ ਜਿਹਾ ਕੈਂਡੀਡੇਟ ਤਾਂ ਇੰਡੀਆ 'ਚ ਹੋਵੇ ਤਾਂ ਉਹ ਸ਼ਾਇਦ ਚਾਰ ਦਿਨ ਵੀ ਨਾ ਚੱਲੇ। ਮੈਂ ਤੈਨੂੰ ਗਰੰਟੀ ਦਿੰਦਾ ਜੇ ਟਰੰਪ ਪੰਜਾਬ ਦੀਆਂ ਚੋਣਾਂ 'ਚ ਖੜਾ ਹੋਵੇ ਨਾ, ਮਤਲਬ ਲੋਕ ਉਹਨੂੰ ਤੋਏ ਤੋਏ ਕਰਕੇ ਭਜਾ ਦੇਣ। ਸੋ ਇਹ ਇਹ ਤਰਾਸਦੀ ਹੈ ਅਮਰੀਕਾ ਦੀ ਸਿਆਸਤ ਦੀ, ਅਮਰੀਕਾ ਦੀ ਡੈਮੋਕ੍ਰੇਸੀ ਦੀ, ਕਿ ਉੱਥੇ ਜਿਹੜਾ ਇਸ ਤਰ੍ਹਾਂ ਦਾ ਕੰਪੀਟੀ ਜਿਹੜੀ politics ਹੈ ਇਸ ਘਟੀਆ ਹੱਦ ਤੱਕ, ਕੱਲੀ ਰਿਪਬਲਿਕਨ ਪਾਰਟੀ ਦੀ, ਡੈਮੋਕ੍ਰੈਟਸ 'ਚ ਕਦੇ ਨਹੀਂ ਆਉਂਦਾ। ਉਹਨਾਂ ਦੇ ਜਿਹੜੇ ਪੜ੍ਹੇ ਹੋਏ ਨੇ, ਬਾਈਡਨ ਸੀ ਇਹ ਨੇ, ਉਹ ਲਾਇਰ ਨੇ, ਵਕੀਲ ਨੇ, ਅਟਰਨੀ ਜਨਰਲ ਰਹਿ ਚੁੱਕੇ ਨੇ, ਉਹਨਾਂ ਦਾ ਬੜਾ ਲੰਬਾ ਚੌੜਾ ਇਤਿਹਾਸ ਹੁੰਦਾ ਹੈ ਕੀਤੇ ਹੋਏ ਕੰਮਾਂ ਦਾ, ਉਹਨਾਂ ਨੇ ਪੂਰੀ ਜ਼ਿੰਦਗੀ ਲਗਾਈ ਹੁੰਦੀ ਹੈ ਔਰ ਬੜੇ ਇੰਟੈਲੀਜੈਂਟ ਬੰਦੇ ਨੇ। ਪਰ ਜਿਹੜੀ ਰਿਪਬਲਿਕਨ ਪਾਰਟੀ ਆ, ਇਸੇ ਕਰਕੇ ਜਿਹੜੇ ਉਹ ਇਮੀਗ੍ਰੈਂਟਾਂ ਦੇ ਖਿਲਾਫ ਇੰਨੀ ਨਫ਼ਰਤ ਉਗਲਦੇ ਆ, ਕਿਉਂਕਿ ਉਹਨਾਂ ਦੀ ਕੋਈ ਪਾਲਿਸੀ ਨਹੀਂ। ਜੇ ਉਹਨਾਂ ਦੀ ਪਾਲਿਸੀ ਹੈ ਤਾਂ ਫਿਰ ਨਫ਼ਰਤ ਦੀ ਕੀ ਲੋੜ ਹੈ ਨਾ? ਇਹ ਤੇ ਉਵੇਂ ਹੀ ਹੈ ਜਿਵੇਂ ਇੰਡੀਆ ਦੇ ਵਿੱਚ ਆ, ਕਿਉਂਕਿ bjp ਨੇ ਕੋਈ ਚੰਗਾ ਕੰਮ ਨਹੀਂ ਕਰਨਾ, modi ਸਰਕਾਰ ਨੇ। ਉਹ ਕੀ ਕਰਦੇ ਆ? ਉਹ ਮੁਸਲਮਾਨਾਂ ਦੇ ਖਿਲਾਫ ਭੜਕਾਉਂਦੇ ਆ, ਉਹ ਈਸਾਈਆਂ ਦੇ ਖਿਲਾਫ ਭੜਕਾਉਂਦੇ ਆ, ਉਹ ਗਊ ਰਕਸ਼ਾ ਦਾ ਲਾਉਂਦੇ ਆ। ਇਹ ਬਸ ਜੇ ਕਿਉਂਕਿ ਇਹ ਤੁਸੀਂ ਜਿਹੜਾ ਟਰੰਪ ਹੈ ਨਾ, ਉਹ ਇੱਥੋਂ ਦਾ modi ਹੈ ਤੇ ਜਿਹੜੇ ਉਹਦੇ ਮਸਲੇ ਨੇ ਉਹ ਸਿਰਫ ਉਹ bjp ਦੀ ਇਹ ਸੇਮ ਟੈਂਪਲੇਟ ਆ। ਜੇ ਤੁਸੀਂ ਟੈਂਪਲੇਟ ਵੇਖੋਗੇ, ਇਹ ਹਿਟਲਰ ਦੇ ਵੇਲੇ ਤੋਂ ਸ਼ੁਰੂ ਹੋਈ ਹੋਈ ਹੈ, ਨਾਜ਼ੀ ਤੋਂ, ਵੀ ਤੁਸੀਂ ਜਿਹੜੇ ਵਿਰੋਧੀ ਨੇ, ਜਿਹੜੇ ਜਿਨ੍ਹਾਂ ਦੇ ਖਿਲਾਫ ਨਫ਼ਰਤ ਭੜਕਾਉਣੀ ਆ, ਤੁਸੀਂ ਉਹਨਾਂ ਨੂੰ ਡੀਹਿਊਮਨਾਈਜ਼ ਕਿਵੇਂ ਕਰਨਾ। ਜਿਹੜਾ ਨਾਜ਼ੀ ਸੀਗੇ, ਹਿਟਲਰ ਸੀ, ਉਹ ਜੂ ਨੂੰ ਕਾਕਰੋਚਸ ਕਹਿੰਦਾ ਸੀ। ਤੁਸੀਂ ਜੇ ਕਿਸੇ ਇੱਕ ਬੰਦੇ ਨੂੰ, ਇੱਕ ਭਾਈਚਾਰੇ ਨੂੰ ਕਾਕਰੋਚਸ ਕਹਿ ਦਿੱਤਾ, ਹੁਣ ਤੁਹਾਡੀ ਉਹਦੇ ਪ੍ਰਤੀ ਜਿਹੜੀ ਹੈ ਭਾਵਨਾ ਮਰਨ ਲੱਗ ਜਾਏਗੀ, ਕਿਉਂਕਿ ਕਾਕਰੋਚਸ ਨੂੰ ਤਾਂ ਆਪਾਂ ਹਮੇਸ਼ਾ ਮਾਰਦੇ ਹਾਂ। ਸੋ ਜੇ ਤੁਸੀਂ ਇੱਕ ਭਾਈਚਾਰੇ ਨੂੰ ਕਾਕਰੋਚ ਕਹਿ ਦਿੱਤਾ ਤਾਂ ਉਹਨੂੰ ਮਾਰ ਦਿੱਤਾ, ਲੋਕਾਂ ਨੂੰ ਦੁੱਖ ਨਹੀਂ ਹੋਏਗਾ। ਸੋ ਇਹੀ ਹਾਲ ਟਰੰਪ ਦਾ। ਸੋ ਜੇ ਟਰੰਪ ਜਿੱਤਦਾ, ਬਹੁਤ ਹੀ ਭਿਆਨਕ ਚੀਜ਼ਾਂ ਹੋ ਸਕਦੀਆਂ ਨੇ ਅਮਰੀਕਾ 'ਚ ਵੀ, ਤੇ ਅਮਰੀਕਾ ਟਰੰਪ ਸਪੋਰਟ ਕਰੇਗਾ, ਉਹ ਯੂਕਰੇਨ ਹਾਰ ਜਾਏਗਾ ਹਾਰ। ਪੁਟਨ ਜਿਹੜਾ ਇੱਕ ਕ੍ਰਿਮੀਨਲ ਠੱਗ ਹੈ, ਜਿਹੜਾ ਮਤਲਬ ਉਹਨੇ ਕਬਜ਼ਾ ਕੀਤਾ ਹੋਇਆ ਜਿੱਥੇ ਉਹ ਆਪਣੇ ਆਪੋਜੀਸ਼ਨ ਦੇ ਲੋਕਾਂ ਨੂੰ ਮਾਰ ਦਿੰਦਾ, ਇਹੋ ਜਿਹੇ ਬੰਦਿਆਂ ਦੇ ਨਾਲ ਆ ਉਹ। ਸਾਊਦੀ ਅਰਬ ਵਾਲੇ ਸਭ ਤੋਂ ਵੱਧ ਕਰਪਟ ਰਾਸ਼ਟਰਪਤੀ ਮੰਨਿਆ ਜਾਂਦਾ ਟਰੰਪ, ਸ਼ਰੇਆਮ ਜਿਹਨੇ ਪੈਸੇ ਲਏ, ਉਹ ਟੇਢੇ ਢੰਗ ਨਾਲ, ਜੇ ਲਾਅ ਦੇ ਲਾਅ ਦੀ ਵਾਇਲੇਸ਼ਨ ਨਹੀਂ ਹੁੰਦੀ, ਪਰ ਸਭ ਤੋਂ ਵੱਧ ਕਰਪਟ ਬੰਦਾ ਇਹ ਅਮਰੀਕਾ ਦੀ ਡੈਮੋਕ੍ਰੇਸੀ ਦੀ ਤਰਾਸਦੀ ਹੈ।
ਜੀ, ਇਹ ਆਪਣਾ ਸਮਾਂ ਸਮਾਪਤ ਹੋ ਗਿਆ। ਢਿੱਲੋਂ ਜੀ, ਕੋਈ ਆਖਰੀ ਗੱਲ ਤੁਸੀਂ ਕਹਿਣੀ ਹੋਵੇ?
ਆਖਰੀ ਗੱਲ ਤਾਂ ਮੇਰੀ ਫਿਰ ਇੰਨੀ ਹੈ ਕਿ ਜਿਹੜੇ ਅਸੀਂ ਜਦੋਂ ਇੰਡੀਆ 'ਚ ਬੈਠ ਕੇ ਅਮਰੀਕਾ ਨੂੰ ਵੇਖਦੇ ਹਾਂ ਤਾਂ ਕਈ ਵਾਰੀ ਸਾਡਾ ਜਿਹੜਾ ਭਵਿ ਉਹਦੇ ਬਾਰੇ ਵਿਚਾਰ ਹੁੰਦਾ ਉਹ ਖਾਸਾ ਬਲੈਕ ਐਂਡ ਵਾਈਟ ਹੁੰਦਾ। ਅਮਰੀਕਾ ਇੱਕ ਬੜੀ ਕੰਪਲਿਕੇਟਡ ਸੁਸਾਇਟੀ ਹੈ, ਬੜੀ ਕਾਮਯਾਬ ਸੁਸਾਇਟੀ ਹੈ। ਜੋ ਕੁਝ ਵੀ ਉਹ ਰੂਲ ਕਰਦੇ ਆ ਟੈਕਨੋਲੋਜੀ ਦੇ ਖੇਤਰ ਦੇ ਵਿੱਚ, ਅੱਜ ਜਿੰਨੀਆਂ ਵੀ ਦੁਨੀਆ ਦੀਆਂ ਵੱਡੀਆਂ ਕਾਰਪੋਰੇਸ਼ਨ ਨੇ ਉਹ ਅਮਰੀਕਾ ਦੀਆਂ ਨੇ। ਸੋਸ਼ਲ ਮੀਡੀਆ ਦਾ ਸਾਰੇ ਦਾ ਸਾਰਾ ਟੈਕਨੋਲੋਜੀ ਇਨਵੈਂਸ਼ਨ, ਸਭ ਤੋਂ ਜ਼ਿਆਦਾ ਨੋਬਲ ਪ੍ਰਾਈਜ਼ ਉਹਨਾਂ ਨੂੰ ਮਿਲਦੇ ਨੇ। ਸੋ ਉਹਨਾਂ ਨੂੰ ਤੁਸੀਂ ਕਿਸੇ ਇੱਕ ਬੁਰਸ਼ ਦੇ ਨਾਲ ਪੇਂਟ ਨਹੀਂ ਕਰ ਸਕਦੇ, ਪਰ ਉਹਨਾਂ ਦੀ ਜਿਹੜੀ politics ਹੈ ਉਹਨੂੰ ਤੁਹਾਨੂੰ ਬਾਕੀ ਦੇ ਸਮਾਜ ਤੋਂ ਤੋੜ ਕੇ ਵੇਖਣਾ ਪੈਂਦਾ, ਤੇ ਸਾਨੂੰ ਇਸ ਤਰ੍ਹਾਂ ਦੀ ਥੋੜ੍ਹੀ ਜਿਹੀ ਮਾਈਨਿਊਟਲੀ ਐਨਾਲਿਟੀਕਲ ਜਿਹੜੀ ਲੈਂਸ ਹੈ ਉਹਦੇ ਨਾਲ ਵੇਖਣਾ ਚਾਹੀਦਾ।
ਜੀ, ਇਹ ਦੋਸਤੋ, ਸਾਡਾ ਇਹ ਪ੍ਰੋਗਰਾਮ ਇੱਥੇ ਹੀ ਸਮਾਪਤ ਹੁੰਦਾ ਤੇ ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ, ਜੇ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਤੁਹਾਡਾ ਜਿਹੜਾ ਹੰਗਾਰਾ ਉਹੀ ਸਾਡਾ ਮੁੱਖ ਪ੍ਰੇਰਨਾ ਸਰੋਤ ਹੈ। ਤੁਹਾਡੇ ਹੰਗਾਰੇ ਦੇ ਕਰਕੇ ਹੀ ਅਸੀਂ ਅੱਜ ਜਿਸ ਮਕਾਮ ਤੇ ਪੁੱਜੇ ਹਾਂ ਉਹ ਤੁਹਾਡੀ ਹੀ ਪ੍ਰਾਪਤੀ ਹੈ। ਸੋ ਇਸ ਕਰਕੇ ਦੋਸਤੋ, ਜੇ ਤੁਹਾਡੀ ਇਸ ਪ੍ਰੋਗਰਾਮ ਬਾਰੇ ਵੀ ਕੋਈ ਟਿੱਪਣੀ ਹੋਵੇ, ਕੋਈ ਤੁਹਾਡੀ ਰਾਏ ਹੋਵੇ, ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ, ਆਪਣੀ ਰਾਏ ਦੇ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੰਡੂ ਸਾਹਿਬ, ਤੁਹਾਡਾ ਤੇ ਸੁਣਨ ਵਾਲਿਆਂ ਦਾ ਬਹੁਤ ਧੰਨਵਾਦ।